ਲੈ ਗਏ। ਇੰਨਾ ਤਾਂ ਰਸ਼ ਸਾਡੇ ਗਿੱਦੜਬਾਹਾ ਨਹੀਂ ਹੁੰਦਾ ਜਿੰਨਾ ਤੂੰ ਲਈ ਬੈਠਾ ਹੈ, ਜਿਹੜਾ ਤੈਨੂੰ ਵੇਖਣ ਆ ਗਿਆ। ਤੇ ਬਾਈ ਤੁਸੀਂ ਇੰਚਾਰਜ ਹੋ, ਰਾਹੁਲ ਆਪਣਾ ਭੱਠਲ ਮੈਡਮ ਜੀ ਦਾ ਬੇਟਾ ਗੋਰੀ ਭੱਠਲ, ਇਹ ਸਾਰੇ ਇੰਚਾਰਜ ਹੈ, ਇਹ ਦੇਖ ਰਹੇ ਹੈ। ਦੇਖੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਸਾਰੇ ਲੋਕ। ਔਰ ਤਗੜੇ ਹੋ ਕੇ ਯਾਰ, ਮੈਂ ਵੀ ਇਲੈਕਸ਼ਨ ਛੱਡ ਕੇ ਆਇਆ, ਇਹ ਨਾ ਹੋਵੇ ਲੋਕ ਕਹਿਣ ਵੀ ਪਿੰਡੋਂ ਉੱਥੋਂ ਇਲੈਕਸ਼ਨ ਆ ਕੇ ਛੱਡ ਕੇ ਆਇਆ ਤੇ ਪਿੰਡ ਵਾਲਿਆਂ ਨੇ ਵੋਟਾਂ ਵੀ ਨਹੀਂ ਪਾਈਆਂ। ਪੰਜ ਸੌ ਵੋਟ ਸਰਦਾਰ ਜੀ ਵਾਅਦਾ ਕੀਤਾ ਤੁਸੀਂ ਸਾਰਿਆਂ ਨੇ। ਹਾਂ, ਇੱਥੇ ਕੋਈ ਹੁਣ ਅਕਾਲੀ ਨਹੀਂ ਹੈ, ਇੱਥੇ ਹੁਣ ਕੋਈ ਕਾਂਗਰਸੀ ਨਹੀਂ ਹੈ, ਇੱਥੇ ਕੋਈ ਹੋਰ ਪਾਰਟੀ ਨਹੀਂ ਹੈ, ਸਾਰੇ ਇਕੱਠੇ ਹੈ। ਇੱਥੇ ਹੁਣ ਸਾਰੇ ਕਾਲੇ ਨੂੰ ਜਿਤਾਉਣ ਵਾਸਤੇ ਹੈ। ਸਾਰਾ ਇੱਕ ਇੱਕ ਬੰਦਾ ਜਿਹੜਾ ਆਮ ਬੰਦਾ ਹੈ, ਉਹ ਸਾਰੇ ਇਕੱਠੇ ਹੋ ਕੇ ਇੱਕ ਆਮ ਬੰਦੇ ਦੀ ਸਪੋਰਟ ਵਾਸਤੇ ਤੁਸੀਂ ਕਾਲੇ ਢਿੱਲੋਂ ਦਾ ਸਾਥ ਦਿਓ। ਬਾਬਾ ਸੁੱਖ ਰੱਖੇ, ਸੱਚੇ ਪਾਤਸ਼ਾਹ ਕਿਰਪਾ ਕਰੇ, ਫਿਰ ਬੱਸਾਂ ਭਰ ਕੇ ਚੱਲਾਂਗੇ ਸਹੁੰ ਚੱਕਣ ਵਿਧਾਨ ਸਭਾ ਦੀ ਕਾਲੇ ਢਿੱਲੋਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋ ਨੰਬਰ ਵਾਲਾ ਬਟਨ ਬਈ, ਪੰਜੇ ਪੰਜੇ ਦਾ ਨਿਸ਼ਾਨ ਤੇ ਬਟਨ ਨੱਪ ਕੇ ਤੁਸੀਂ ਕਾਲਾ ਜੀ ਨੂੰ ਕਾਮਯਾਬ ਕਰਨਾ ਹੈ। ਧੰਨਵਾਦ।
ਸਾਰੀ ਸੰਗਤ ਦਾ, ਜਿਹੜੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।